ਹਦਾਇਤਾਂ ਨੇ, ਉਹਨਾਂ ਤੋਂ ਆਪਾਂ ਵਰਜਿਆ ਹੈ ਮਹਾਰਾਜ ਨੇ। ਬਾਕੀ ਇਹ ਜਿਹੜੀਆਂ ਛੋਟੀਆਂ-ਮੋਟੀਆਂ ਗੱਲਾਂ ਨੇ, ਉਹ ਮਤਲਬ ਕੋਈ ਮਾਇਨੇ ਨਹੀਂ ਰੱਖਦੀਆਂ, ਕਿਉਂਕਿ ਅਸਲੀ ਜਿਹੜੀ ਸਿੱਖੀ ਏ, ਸਿੱਖ ਦਾ ਕੀ ਕਿਰਦਾਰ ਏ? ਸਿੱਖਣਾ, ਜੋ ਸਿੱਖਿਆ ਉਹ ਗਾਂਹ ਵੀ ਸਿਖਾਉਣਾ, ਤੇ ਜੋ ਆਪਣੇ ਅਟਲ ਜਿਹੜਾ ਵਿਸ਼ਵਾਸ ਹੈ ਉਹ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਰੱਖਣਾ, ਦਸਾਂ ਗੁਰੂਆਂ ਦੇ ਵਿੱਚ ਰੱਖਣਾ, ਗੁਰਬਾਣੀ ਦੇ ਵਿੱਚ ਰੱਖਣਾ। ਧਰਮ ਦਾ ਅਸੀਂ ਹਰੇਕ ਦਾ ਸਤਿਕਾਰ, ਮਾਣ, ਆਦਰ ਕਰਨਾ ਏ, ਪਰ ਜਿਹੜਾ ਦ੍ਰਿੜ ਵਿਸ਼ਵਾਸ ਹੈ ਉਹ ਆਪਣੇ ਗੁਰੂ ਗ੍ਰੰਥ ਸਾਹਿਬ ਜੀ ਵਿੱਚ, ਆਪਣੇ ਸਿੱਖ ਧਰਮ ਦੇ ਵਿੱਚ ਰੱਖਣਾ ਹੈ ਤੇ ਦਸਾਂ ਗੁਰੂਆਂ ਦੇ ਵਿੱਚ ਰੱਖਣਾ ਹੈ। ਧਰਮ ਅਸੀਂ ਹਰੇਕ ਕਿਸੇ ਨੂੰ ਮਾੜਾ ਨਹੀਂ ਕਹਿਣਾ, ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰੇ ਹੀ ਧਰਮ ਚੰਗੇ ਨੇ। ਸਾਰੇ ਹੀ ਧਰਮ ਜੋ ਹੈ ਉਹ ਪਰਮਾਤਮਾ ਦਾ ਪਾਠ ਪੜ੍ਹਾਉਂਦੇ ਨੇ, ਕਿਉਂਕਿ ਗੋਡ is one, ਇੱਕ ਓੰਕਾਰ। ਸਾਡੇ ਤਾਂ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਸ਼ੁਰੂਆਤ ਵਿੱਚ ਹੀ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਕਹਿਤਾ, ਇੱਕ ਓੰਕਾਰ ਮੀਨਸ ਗੋਡ is one, ਪਰਮਾਤਮਾ ਇੱਕ ਹੈ। ਸਭ ਦੇ ਤਰੀਕੇ ਵੱਖੋ ਵੱਖਰੇ ਹੋ ਸਕਦੇ ਨੇ, ਪਰ ਪਰਮਾਤਮਾ ਇੱਕ ਹੈ, ਅਕਾਲ ਪੁਰਖ ਇੱਕ ਹੈ। ਪਰ ਜਿਹੜਾ ਉਹਦੇ ਰਸਤੇ 'ਚ ਚੱਲੂਗਾ, ਪਾਊਗਾ ਉਹਨੂੰ ਉਹੀ, ਚਾਹੇ ਕੋਈ ਸਿੱਖ ਆ, ਚਾਹੇ ਮੁਸਲਮਾਨ, ਚਾਹੇ ਈਸਾਈ, ਚਾਹੇ ਕੋਈ ਵੀ ਹੈ। ਤੇ ਉਹਦੇ ਰਸਤੇ ਤੇ ਚੱਲਣ ਦੀ ਜਿਹੜੀ ਪਹਿਲੀ ਸਭ ਤੋਂ ਪੌੜੀ ਹੈ ਵਾਹਿਗੁਰੂ ਜੀ, ਉਹ ਹੈ ਪਰਹੇਜ਼। ਆਪਾਂ ਨੂੰ ਸਾਰੇ ਹੀ ਇਹ ਦੱਸ ਦਿੰਦੇ ਨੇ ਕਿ ਇੰਨੀਆਂ ਪਾਠ ਪੜ੍ਹੋ, ਇੰਨੀਆਂ ਬਾਣੀ ਪੜ੍ਹੋ, ਇੰਨੀ ਨਿਤਨੇਮ ਕਰੋ, ਪਰ ਕੋਈ ਇਹ ਨਹੀਂ ਦੱਸਦਾ ਕਿ ਨਿਤਨੇਮ ਕਰਨ ਦਾ ਫਾਇਦਾ ਤਾਂ ਏ ਜੇ ਤੁਸੀਂ ਨਿਤਨੇਮ ਜੋ ਕਹਿ ਰਿਹਾ ਹੈ ਉਹਦੇ ਤੇ ਚੱਲਣਾ ਵੀ ਹੈ। ਨਿਤਨੇਮ ਜੋ ਸਾਨੂੰ ਕਹਿ ਰਿਹਾ ਹੈ ਉਹਨੂੰ ਆਪਣੀ ਜ਼ਿੰਦਗੀ ਤੇ ਇੰਪਲੀਮੈਂਟ ਕਰਨਾ। ਨਿਤਨੇਮ ਮੀਨਸ ਡੇਲੀ ਰੂਟੀਨ। ਨਿਤਨੇਮ ਆਪਾਂ ਰੋਜ਼ ਦਾ ਜਿਹੜਾ ਪ੍ਰੇਅਰ ਕਰਦੇ ਹਾਂ, ਡੇਲੀ ਰੂਟੀਨ ਦੀ ਜਿਹੜੀ ਆਪਣੀ ਪ੍ਰੇਅਰ ਕਰਦੇ ਹਾਂ ਆਪਾਂ। ਸੋ ਹੁਣ ਨਿੱਤ ਦਾ ਉਹ ਜਿਹੜਾ ਨਿੱਤ ਦਾ ਨੇਮ ਬਣ ਜਾਵੇ, ਮਤਲਬ ਆਪਾਂ ਕਹਿੰਦੇ ਵੀ ਅਸੀਂ ਆਹ ਕੰਮ ਕਰਦੇ ਹਾਂ, ਅਸੀਂ ਕਦੇ ਨੇਮ ਨਹੀਂ ਭੰਨਿਆ, ਮਤਲਬ ਹਨਾ ਕਿ ਅਸੀਂ ਇਹ ਨਾਗਾ ਨਹੀਂ ਪਾਇਆ। ਮੀਨਸ ਕਿ ਉਹ ਮਹਾਰਾਜ ਨੇ ਵੀ ਸਾਨੂੰ ਨਿਤਨੇਮ ਇਸੇ ਕਰਕੇ ਕਿਹਾ ਕਿ ਇਹ ਇੱਕ ਅਲਾਰਮ ਹੈ ਸਾਡੇ ਵਾਸਤੇ। ਹੁਣ ਸਵੇਰ ਨੂੰ ਕੰਮ ਤੇ ਜਾਣਾ, ਆਪਾਂ ਅਲਾਰਮ ਲਾ ਕੇ ਸੌਂਦੇ ਹਾਂ ਕਿ ਸਾਡੀ ਜਾਗ ਖੁੱਲ੍ਹ ਜਾਵੇ। ਇਹ ਸਾਨੂੰ ਜਗਾਉਣ ਵਾਸਤੇ ਮਹਾਰਾਜ ਨੇ ਇੱਕ ਅਲਾਰਮ ਦਿੱਤਾ ਹੈ, ਨਿਤਨੇਮ। ਮੀਨਸ ਕਿ ਰੋਜ਼ ਦਾ ਤੁਹਾਡਾ ਇਹ ਨੇਮ ਹੋਣਾ ਚਾਹੀਦਾ, ਜੋ ਨਿਤਨੇਮ 'ਚ ਦੱਸਿਆ ਜਾਂਦਾ ਉਹਨੂੰ ਆਪਣੀ ਜ਼ਿੰਦਗੀ ਤੇ ਇੰਪਲੀਮੈਂਟ ਕਰਨਾ ਹੈ, ਉਹਨੂੰ ਲਾਗੂ ਕਰਨਾ ਹੈ। ਆਪਾਂ ਪੜ੍ਹ ਲਿਆ ਹਮ ਨਹੀਂ ਚੰਗੇ ਬੁਰਾ ਨਹੀਂ ਕੋਏ, ਪ੍ਰਣਵਤ ਨਾਨਕ ਜਾਣੇ ਸੋ। ਹੁਣ ਇਹ ਕਿੰਨਿਆਂ ਨੇ ਆਪਣੇ ਤੇ ਲਾਗੂ ਕੀਤਾ? ਆਪਣੇ ਅੰਦਰ ਆਪਾਂ ਝਾਤੀ ਮਾਰ ਕੇ ਦੇਖੀਏ। ਸਾਨੂੰ ਕੋਈ ਮਾੜਾ ਜਿਹਾ ਕੁਛ ਕਹਿ ਦੇਵੇ, ਅਸੀਂ ਮਤਲਬ ਕੱਪੜਿਆਂ ਤੋਂ ਬਾਹਰੇ ਹੋ ਜਾਂਦੇ ਹਾਂ ਕਿ ਸਾਨੂੰ ਕਹਿ ਦਿੱਤਾ, ਪਤਾ ਪੜ੍ਹ ਤਾਂ ਲਿਆ ਹਮ ਨਹੀਂ ਚੰਗੇ ਬੁਰਾ ਨਹੀਂ ਕੋਈ, ਪਰ ਇਹਨੂੰ ਇੰਪਲੀਮੈਂਟ ਕਿੰਨਿਆਂ ਨੇ ਕੀਤਾ ਆਪਣੀ ਜ਼ਿੰਦਗੀ ਤੇ? ਸਵਾਲ ਇੱਥੇ ਖੜਾ ਹੁੰਦਾ। ਪੜ੍ਹ ਲਿਆ ਕਰ ਭਲਾ ਹੋ ਭਲਾ ਅੰਤ ਭਲੇ ਦਾ ਭਲਾ, ਤੇ ਪਰ ਕੋਈ ਭਲਾ ਕੀਤਾ ਕੋਈ? ਹੁਣ ਇਹ ਸਵਾਲ ਇੱਥੇ ਖੜਾ ਹੁੰਦਾ ਕਿ ਉਹਨੂੰ ਆਪਾਂ ਜ਼ਿੰਦਗੀ ਤੇ ਇੰਪਲੀਮੈਂਟ ਕੀਤਾ, ਉੱਤੇ ਪਹਿਰਾ ਦਿੱਤਾ ਉਸ ਗੱਲ ਤੇ। ਹੁਣ ਆਪਾਂ ਪੜ੍ਹ ਲਿਆ ਮੇਰਾ ਮੁਝ ਮੇ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੇ ਮੇਰਾ। ਇੱਕ ਪਾਸੇ ਤਾਂ ਆਪਾਂ ਪੜ੍ਹ ਲਿਆ ਕਿ ਮੇਰਾ ਮੁਝ ਮੇ ਹੈ ਕੁਛ ਨਹੀਂ, ਦੂਜੇ ਪਾਸੇ ਆਪਾਂ ਫਿਰ ਮੈਂ ਮੇਰੀ ਮੈਂ ਮੇਰੀ ਮੈਂ ਮੇਰੀ, ਆ ਮੇਰਾ ਉਹ ਮੇਰਾ ਆ ਮੇਰਾ, ਹਨਾ। ਸੋ ਇਹ ਚੀਜ਼ਾਂ ਇੱਥੇ ਖੜੀਆਂ ਨੇ ਕਿ ਆਪਾਂ ਪੜ੍ਹਦੇ ਕੀ ਆ, ਤੇ ਉਹਦੀ ਆਪਾਂ ਸ਼ਬਦ ਦੀ ਵਿਚਾਰ ਨਹੀਂ ਕਰਦੇ। ਜਦ ਆਪਾਂ ਸ਼ਬਦ ਦੀ ਵਿਚਾਰ ਨਹੀਂ ਕਰਦੇ, ਉਹਨੂੰ ਇੰਪਲੀਮੈਂਟ ਨਹੀਂ ਕਰਦੇ ਆਪਣੀ ਜ਼ਿੰਦਗੀ ਦੇ, ਤਦ ਤੱਕ ਗੱਲ ਨਹੀਂ ਬਣਨੀ ਗੁਰੂ ਪਿਆਰ ਵਾਲਿਓ। ਹੁਣ ਰੋਜ਼ ਆਪਾਂ ਰਹਿਰਾਸ 'ਚ ਵੀ ਪੜ੍ਹਦੇ ਹਾਂ, ਪੁਰਾਣੀ ਸੰਗਤ ਨੂੰ ਪਤਾ ਹੈ, ਨਵੀਂ ਸੰਗਤ ਵਾਸਤੇ ਦੱਸਦੀ ਹਾਂ। ਆਪਾਂ ਰੋਜ਼ ਰਹਿਰਾਸ 'ਚ ਪੜ੍ਹ ਲੈਂਦੇ ਹਾਂ, ਜਿਨ ਹਰ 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 ਰਸ ਨਾਮ ਨਾ ਪਾਇਆ, ਭਾਗਹੀਨ ਜਮ ਪਾਸ। ਹੁਣ ਇੱਥੇ ਖੜ ਕੇ ਆਪਣਾ ਪੁੱਛਣਾ ਬਣਦਾ ਸੀ ਮਹਾਰਾਜ ਨੂੰ, ਸਵਾਲ ਕਰਨਾ ਜਾਂ ਕਿਸੇ ਨੂੰ ਕਿ ਇਹ ਗੁਰਬਾਣੀ ਦੀ ਤੁਕ ਤੁਹਾਨੂੰ ਕੀ ਕਹਿ ਰਹੀ ਆ? ਜਿਨ੍ਹਾਂ ਨੇ ਹਰ ਹਰ ਰਸ ਨਹੀਂ ਪਾਇਆ, ਨਾਮ ਰਸ ਨਹੀਂ ਪਾਇਆ, ਉਹ ਭਾਗਾਂ ਤੋਂ ਹੀਣੇ ਨੇ ਤੇ ਉਹਨਾਂ ਨੂੰ ਜਮ ਲੈਣ ਆਉਣਗੇ। ਹੁਣ ਤੁਸੀਂ ਚਾਹੁੰਦੇ ਹੋ ਕਿ ਤੁਹਾਨੂੰ ਜਮ ਲੈਣ ਆਉਣ? ਕੀ ਆਪਾਂ ਚਾਹੁੰਦੇ ਹਾਂ ਕਿ ਸਾਨੂੰ ਜਮ ਲੈਣ ਆਉਣ? ਸੋ ਇੱਥੇ ਫਿਰ ਖੜ ਕੇ ਸਵਾਲ ਕਰਨਾ ਬਣਦਾ ਸੀ ਮਹਾਰਾਜ ਕੋਲ ਕਿ ਮਹਾਰਾਜ ਸਾਨੂੰ ਹਰ ਰਸ ਕਿਵੇਂ ਆਏਗਾ, ਨਾਮ ਰਸ ਕਿਵੇਂ ਆਏਗਾ? ਹਰ ਰਸ, ਨਾਮ ਰਸ, ਅੰਮ੍ਰਿਤ ਰਸ, ਬ੍ਰਹਮ ਰਸ, ਸਾਰੇ ਤੁਹਾਨੂੰ ਪਰਮਾਤਮਾ ਇਹ ਕੀ ਨੇ? ਇਹ 10ਵੇਂ ਦਵਾਰ ਦੀਆਂ ਨਿਸ਼ਾਨੀਆਂ ਨੇ। ਸਭ ਨੂੰ ਪਤਾ ਹੈ ਕਿ 9 ਦਰਵਾਜ਼ੇ ਪ੍ਰਗਟ ਕੀਤੇ ਆ, 10ਵਾਂ ਗੁਪਤ ਰੱਖਿਆ ਹੈ। ਉਹ 10ਵੇਂ ਦਵਾਰ ਤੇ ਜਾ ਕੇ ਅਸਲੀ ਭਗਤੀ ਸਟਾਰਟ ਉੱਥੋਂ ਹੁੰਦੀ ਹੈ। ਜੇ ਆਪਾਂ ਕਹੀਏ ਕਿ ਆਪਾਂ ਅੰਮ੍ਰਿਤ ਛਕ ਲਿਆ, ਅਸੀਂ ਰੋਜ਼ ਗੁਰੂ ਘਰ ਜਾਂਦੇ ਹਾਂ, ਮੰਦਰ ਮਸਜਿਦ ਜਿੱਥੇ ਜਾਂਦੇ ਹਾਂ ਜਿੱਦਾਂ ਵੀ ਹੈ ਨਾ, ਤੇ ਆਪਾਂ ਬਹੁਤ ਵੱਡੇ ਭਗਤ ਬਣ ਗਏ ਆ। ਨਹੀਂ ਗੁਰੂ ਪਿਆਰ ਵਾਲਿਓ, ਭਗਤੀ ਅਸਲੀ ਬਾਬਾ ਜੀ ਦੱਸਦੇ ਨੇ, ਭਗਤੀ ਅਸਲੀ ਜਿਹੜੀ ਏ ਉਹ ਉੱਥੇ ਜਾ ਕੇ ਸਟਾਰਟ ਹੁੰਦੀ ਹੈ 10ਵੇਂ ਦਵਾਰ ਤੇ। ਇੱਥੇ ਆਪਾਂ 10ਵੇਂ ਦਵਾਰ ਤੇ ਜਾ ਕੇ ਬਹਿਣਾ ਪੈਣਾ ਸਾਨੂੰ। ਸੋ ਨਿਜ ਘਰ ਥਿਰ ਘਰ ਉਹ ਕਿੱਥੇ ਹੈ, ਕਿਵੇਂ ਬਹਿਣਾ? ਵਾਹਿਗੁਰੂ ਨਾਮ ਜਹਾਜ਼ ਹੈ, ਚੜੇ ਸੁਤਰੇ ਪਾਰ। ਚੜ੍ਹਦੇ ਆਪਾਂ ਕਿਵੇਂ ਆ? ਜਿਸ ਤਰ੍ਹਾਂ ਅੱਜ ਆਪਾਂ ਹੁਣ ਜਹਾਜ਼ ਵਿੱਚ ਚੜ੍ਹਨ ਦੀ ਕੋਸ਼ਿਸ਼ ਕਰ ਰਹੇ ਹਾਂ, ਨਿਰੰਕਾਰ ਦੇ ਖਜ਼ਾਨੇ 'ਚ ਆਪਣੇ ਸਵਾਸ ਜਮ੍ਹਾਂ ਕਰਵਾ ਰਹੇ ਹਾਂ, ਹਨਾ। ਸੋ ਨਿਰੰਕਾਰ ਦੇ ਖਜ਼ਾਨੇ 'ਚ ਸਵਾਸ ਜਮ੍ਹਾਂ ਕਰਾਉਂਦੇ ਆਪਾਂ ਕਥਾ ਸੁਣ ਕੇ, ਕੀਰਤਨ ਸੁਣ ਕੇ, ਗੁਰਬਾਣੀ ਨੂੰ ਪੜ੍ਹ ਕੇ, ਘੜੀ ਦੀ ਘੜੀ ਜਾਂਦੇ ਹਾਂ। ਜਿਸ ਤਰ੍ਹਾਂ ਹੁਣ ਬਹੁਤ ਸਾਰੇ ਜਥੇ ਆਏ ਨੇ ਗੁਰੂ ਘਰਾਂ ਦੇ ਵਿੱਚ, ਕਿਉਂ ਆਪਾਂ ਉੱਥੇ ਜਾਂਦੇ ਹਾਂ? ਆਪਾਂ ਨੂੰ ਆਨੰਦ ਆਉਂਦਾ ਹੈ ਗੁਰਬਾਣੀ ਸੁਣ ਕੇ, ਹਨਾ। ਕਿਉਂਕਿ ਗੁਰਬਾਣੀ ਵਾਹਿਗੁਰੂ ਜੀ ਤਾਂ ਆਨੰਦ ਆਏਗਾ ਅਗਰ ਤੁਹਾਨੂੰ ਉਹਦਾ ਮਤਲਬ ਵੀ ਪਤਾ ਹੋਏਗਾ। ਤੇ ਜੇ ਆਪਾਂ ਗੁਰਬਾਣੀ ਸਿਰਫ ਬਸ ਗਾਈ ਜਾਂਦੇ ਆ ਤੇ ਇਕੱਲੇ ਗਾਉਣ ਨਾਲ ਗੱਲ ਨਹੀਂ ਬਣਨੀ। ਗਾਵੀਐ ਸੁਣੀਐ ਮਨ ਰਖੀਏ ਭਾਉ। ਇਹ ਗਾਉਣਾ ਹੈ, ਜੋ ਆਪਾਂ ਪੜ੍ਹਨਾ ਹੈ, ਉਹਨੂੰ ਸੁਣਨਾ ਵੀ ਪੈਣਾ ਹੈ, ਕਿਉਂਕਿ ਕੰਨ ਮਹਾਰਾਜ ਨੇ ਦੋ ਦਿੱਤੇ ਨੇ। ਸੁਣਨ ਦੀ ਇੰਨੀ ਮਹਾਨਤਾ, ਇੰਨੀ ਮਹੱਤਤਾ ਹੈ ਗੁਰੂ ਗ੍ਰੰਥ ਸਾਹਿਬ ਜੀ ਵਿੱਚ, ਸੁਣਨ ਦੀ ਹੀ ਸਾਰੀ ਗੱਲ ਹੈ। ਜੇ ਹੁਣ ਆਪਾਂ ਕੋਈ ਆਪਾਂ ਆਮ ਸਧਾਰਨ ਵੀ ਗੱਲ ਕਰਦਾ ਘਰ ਦੇ ਵਿੱਚ, ਆਪਾਂ ਉਹਦੀ ਗੱਲ ਨੂੰ ਅਣਸੁਣਿਆ ਜਾਂ ਕਰ ਦਈਏ, ਨਾ ਸੁਣੀਏ, ਆਪਾਂ ਕਿਹੜਾ ਦੁਬਾਰਾ ਦੱਸੀਏ ਕੀ ਕਿਹਾ? ਕਿਉਂ? ਕਿਉਂਕਿ ਆਪਾਂ ਧਿਆਨ ਨਹੀਂ ਦਿੱਤਾ ਉਸ ਗੱਲ ਤੇ। ਖੇਡ ਹੀ ਸਾਰੀ ਧਿਆਨ ਦੀ ਹੈ। ਗਾਵੀਏ, ਸੁਣੀਏ, ਮਨ ਰੱਖੀਏ ਭਾਉ, ਇਹ ਤਿੰਨੇ ਕੰਮ ਕਰਾਂਗੇ ਗੱਲ ਤਾਂ ਬਣਨੀ ਹੈ। ਪਹਿਲਾਂ ਗਾਉਣਾ ਹੈ, ਮਤਲਬ ਪੜ੍ਹਨਾ ਹੈ, ਵਿਚਾਰ ਕਰਨੀ ਉਹਦੀ, ਫਿਰ ਉਹਨੂੰ ਜੋ ਕਿਹਾ ਉਹਨੂੰ ਸੁਣਨਾ ਹੈ। ਸੁਣਾਂਗੇ ਤਾਂ ਤਾਂ ਜਦ ਆਪਾਂ ਧਿਆਨ ਦੇਵਾਂਗੇ, ਤੇ ਫਿਰ ਉਹ ਜੋ ਸੁਣਿਆ ਹੈ ਉਹਨੂੰ ਮਨ 'ਚ ਵੀ ਵਸਾਉਣਾ ਹੈ, ਫਿਰ ਜਾ ਕੇ ਗੱਲ ਬਣਨੀ ਹੈ। ਇਹ ਸਾਰੀ ਜਿਹੜੀ ਖੇਡ ਹੈ ਉਹ ਪਰਹੇਜ਼ ਦੀ, ਭਰੋਸੇ ਦੀ ਤੇ ਪ੍ਰੇਮ ਦੀ ਹੈ। ਕਿਉਂਕਿ ਜਦੋਂ ਤੁਸੀਂ ਪਰਹੇਜ਼ ਕਰੋਗੇ, ਪਰਹੇਜ਼ ਕੀ ਹੈ? ਨਿੰਦਿਆ, ਚੁਗਲੀ, ਵੈਰ, ਵਿਰੋਧ, ਈਰਖਾ, ਦਵੈਸ਼, ਇਹ ਛੱਡਣੇ ਪੈਣੇ ਆ। ਘਰਾਂ ਵਿੱਚ ਕੋਈ ਵੀ ਰਿਸ਼ਤਾ ਹੈ, ਜ਼ਿਆਦਾਤਰ ਰਿਸ਼ਤੇ ਆਪਾਂ ਰਿਸ਼ਤਿਆਂ 'ਚ ਹੀ ਉਲਝੇ ਪਏ ਆ। ਨੂੰਹ ਦਾ, ਸੱਸ ਦਾ, ਦਰਾਣੀ, ਜਠਾਣੀ, ਨਨਾਣ, ਭਰਜਾਈ, ਬਸ ਇਹਨਾਂ ਰਿਸ਼ਤਿਆਂ ਵਿੱਚ ਹੀ ਉਲਝੀਆਂ ਪਈਆਂ ਬੀਬੀਆਂ ਆਪਾਂ, ਕੋਈ ਭਾਈ ਭਾਈ ਦਾ, ਕੋਈ ਸਾਂਢੂ ਸਾਂਢੂ ਦਾ ਝਗੜਾ, ਕੋਈ ਜੀਜੇ ਸਾਲੇ ਦਾ ਝਗੜਾ, ਹਨਾ। ਸੋ ਘਰ ਦੇ ਵਿੱਚ ਅੱਜ ਕੱਲ੍ਹ ਤੇ ਕਲਯੁੱਗ ਦਾ ਪਹਿਰਾ ਹੈ, ਪਿਓ ਪੁੱਤ ਦੀ ਨਹੀਂ ਬਣਦੀ, ਹਨਾ। ਸੋ ਇਹ ਰਿਸ਼ਤਿਆਂ ਦੇ ਵਿੱਚ ਆਪਾਂ ਉਲਝੇ ਪਏ ਹਾਂ ਸਾਰੇ। ਕਿਉਂ? ਕਿਉਂਕਿ ਆਪਾਂ ਨੂੰ ਪਤਾ ਹੀ ਨਹੀਂ ਆ ਕਿ ਇਹ ਜੋ ਕੁਛ ਹੈ ਉਹ ਕਾਲ ਕਰਵਾ ਰਿਹਾ ਹੈ, ਉਹ ਤੋਂ ਪੰਜ ਕਰਵਾ ਰਹੇ ਆਪਣੇ ਤੋਂ। ਜਿਹੜਾ ਵੀ ਆਪਾਂ ਨੂੰ ਕੋਈ ਅੱਗਿਓਂ ਬੁਰਾ ਭਲਾ ਕੁਛ ਕਹਿ ਰਿਹਾ ਵਾ, ਉਹ ਥੋੜ੍ਹੀ ਕਹਿ ਰਿਹਾ, ਉਹ ਕਾਲ ਕਰਵਾ ਰਿਹਾ। ਉੱਥੋਂ ਅਸੀਂ ਕਾਲ ਦੇ ਦੇਸ਼ 'ਚ ਰਹਿੰਦੇ ਹਾਂ। ਉਹਨੇ ਆਪਣੀ, ਆਪਾਂ ਕਿਸੇ ਦੇ ਘਰ ਦੇ ਵਿੱਚ ਜਾ ਕੇ ਰਹੀਏ ਤੇ ਅਗਲੇ ਨੇ ਆਪਣੀ ਹੁਣ ਥੋੜ੍ਹਾ ਬਹੁਤਾ ਤੇ ਆਪਣਾ ਆਪਾਂ ਨੂੰ ਦਿਖਾਉਣਾ ਹੀ ਹੈ ਨਾ ਕਿ ਇਹ ਆਪਾਂ ਖੇਲ ਜਿਹੜਾ ਖੇਲਣ ਆਏ ਹਾਂ ਵੀ ਆਪਾਂ ਜਿੱਤ ਕੇ ਨਾ ਜਾਈਏ, ਕਿਉਂਕਿ ਕਾਲ ਦੀ ਡਿਊਟੀ ਲੱਗੀ ਹੈ ਕਿ ਤੁਸੀਂ ਮੇਰੇ ਬੱਚਿਆਂ ਨੂੰ ਯਾਦ ਨਹੀਂ ਆਉਣ ਦੇਣਾ, ਤੇ ਸੰਤਾਂ ਮਹਾਂਪੁਰਸ਼ਾਂ ਦੀ ਡਿਊਟੀ ਲਾਈ ਹੈ ਗੁਰਸਿੱਖਾਂ ਦੀ, ਗੁਰਮੁਖਾਂ ਦੀ, ਕਿ ਤੁਸੀਂ ਮੇਰੇ ਬੱਚਿਆਂ ਨੂੰ ਮੇਰੀ ਯਾਦ ਦਿਵਾਉਣੀ ਹੈ। ਤਾਂ ਆਪਾਂ ਹੁਣ ਉਹਨੂੰ ਯਾਦ ਕਰਨ ਦਾ ਹੀ ਕੰਮ ਕਰ ਰਹੇ ਹਾਂ, ਕਿਉਂਕਿ ਸਾਨੂੰ ਨਿੰਦਿਆ ਚੁਗਲੀ ਕਰਨ ਤੋਂ ਇੰਨਾ ਜ਼ਿਆਦਾ ਵਰਜਿਆ ਹੈ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਕਿ ਨਿੰਦਿਆ ਚੁਗਲੀ ਦੀ ਕੋਈ ਮਤਲਬ ਕਿ ਕਹਿ ਲਓ ਕਿ ਉਹਨਾਂ ਦੇ ਮੂੰਹ ਕਾਲੇ ਹੁੰਦੇ ਨੇ। ਸੋ ਸਾਡਾ ਜਿਹੜਾ ਇੱਥੇ ਆਉਣ ਦਾ ਜਿਹੜਾ ਮਕਸਦ ਹੈ ਉਹ ਕੀ ਹੈ? ਬਹੁਤ ਜਨਮ ਵਿਛੜੇ ਥੇ ਮਾਧੋ ਇਹ ਜਨਮ ਤੁਮਾਰੇ ਲੇਖੇ, ਕਹਿ ਰਵਿਦਾਸ ਆਸ ਲਗ ਜੀਵੋ ਚਿਰ ਪਇਓ ਦਰਸ਼ਨ ਦੇਖੇ। ਕਿ ਆਪਾਂ ਕਈ ਯੁੱਗਾਂ ਦੇ ਵਿਛੜੇ ਹੋਏ ਹਾਂ, ਕੋਈ ਇੱਕ ਜਨਮ ਦੇ ਨਹੀਂ ਵਿਛੜੇ ਹੈਗੇ। 84 ਲੱਖ ਜੂਨ, ਇੱਕ ਇੱਕ ਜੂਨ ਪਤਾ ਨਹੀਂ ਕਿੰਨੇ ਕਿੰਨੇ ਸਾਲਾਂ ਦੀ ਹੈ। ਸੋ ਪਤਾ ਨਹੀਂ ਕਿੰਨੇ ਜਨਮ ਹੋ ਗਏ ਸਾਨੂੰ ਉਹਨਾਂ ਤੋਂ, ਆਪਣੇ ਪ੍ਰਮਾਤਮਾ ਤੋਂ, ਆਪਣੇ ਵਾਹਿਗੁਰੂ ਤੋਂ ਵਿਛੜਿਆ ਨਹੀਂ ਹੋਇਆ। ਸੋ ਇਹ ਯਾਦ ਜਿਹੜੀ ਹੈ, ਇਹ ਜਨਮ ਜਿਹੜਾ ਹੈ ਵਾਹਿਗੁਰੂ, ਉਹ ਤੇਰੀ ਯਾਦ ਵਿੱਚ ਸਾਡਾ ਬੀਤ ਜਾਏ, ਤੇਰੇ ਦੀਦਾਰੇ ਕੀਤਿਆਂ ਨੂੰ ਬੜਾ ਹੀ ਚਿਰ ਹੋ ਗਿਆ ਹੈ। ਇਹ ਅਰਦਾਸ ਆਪਾਂ ਹਰ ਰੋਜ਼ ਕਰਨੀ ਹੈ ਮਹਾਰਾਜ ਦੇ ਅੱਗੇ ਕਿ ਮਹਾਰਾਜ ਸਾਨੂੰ ਬਖਸ਼ ਲੈ, ਸਾਨੂੰ ਬਖਸ਼ ਲੈ, ਸਾਨੂੰ ਸੋਝੀ ਬਖਸ਼ ਕੇ ਅਸੀਂ ਤੇਰਾ ਨਾਂ ਕਿੱਦਾਂ ਜਪੀਏ, ਕਿਵੇਂ ਤੈਨੂੰ ਯਾਦ ਕਰੀਏ, ਕੀ ਐਸਾ ਕਰੀਏ ਕਿ ਸਾਡਾ ਤੇਰੇ ਨਾਲ ਮਿਲਾਪ ਹੋ ਜਾਵੇ। ਮਾਨਸ ਜਨਮ ਕਾ ਇਹੀ ਲਾਹੁ, ਇਹ ਮਾਨਸ ਜਨਮ ਦੀ ਜਿਹੜੀ ਖੱਟੀ ਹੈ ਨਾ, ਇਹ ਸਿਰਫ ਤੇ ਸਿਰਫ ਉਹਦੇ ਨਾਮ ਜਪਣ ਦੇ ਵਿੱਚ ਹੈ। ਤੇ ਵਾਹਿਗੁਰੂ ਨਾਮ ਜਹਾਜ਼ ਹੈ ਚੜ੍ਹੇ ਸੁਤਰੇ ਪਾਰ। ਬਾਰ-ਬਾਰ ਜਿਹੜਾ ਆਪਾਂ ਕਹਿੰਦੇ ਹਾਂ ਜਹਾਜ਼ ਵਿੱਚ ਸਿਰਫ ਤੇ ਸਿਰਫ ਚੜ੍ਹਨ ਦਾ ਇਹ ਤਰੀਕਾ ਇਹੀ ਹੈ ਕਿ ਆਪਾਂ ਪਰਹੇਜ਼ ਕਰਨਾ ਹੈ। ਇਹ ਇੱਕ ਦਵਾਈ ਹੈ, ਦਵਾਈ ਲੈਣ ਤੋਂ ਪਹਿਲਾਂ ਜੇ ਪਰਹੇਜ਼ ਨਹੀਂ ਕਰਾਂਗੇ ਤਾਂ ਦਵਾਈ ਨੇ ਕੋਈ ਅਸਰ ਨਹੀਂ ਕਰਨਾ। ਪੁਰਾਣੀ ਸੰਗਤ ਨੂੰ ਪਤਾ, ਦਾਸ ਉਦਾਹਰਨ ਦਿੰਦੀ ਹੁੰਦੀ ਹੈ ਕਿ ਜੇ ਤੁਹਾਨੂੰ ਫਲੂ ਹੋਇਆ ਹੋਵੇ, ਟਾਈਲੇਨੋਲ ਐਡਵਿਲ ਲੈ ਲਓ, ਕੋਈ ਪ੍ਰੈਸਕ੍ਰਿਪਸ਼ਨ ਵੀ ਲਿਖਵਾ ਕੇ ਲੈ ਆਓ ਡਾਕਟਰ ਤੋਂ ਕੋਲੋਂ, ਤੇ ਪਰ ਤੁਸੀਂ ਬਾਹਰ ਸਨੋ ਪਈ ਹੈ, ਠੰਡ ਵਿੱਚ ਜਾ ਕੇ ਬਹਿ ਜਾਓ ਤੇ ਫਿਰ ਕੋਈ ਫਾਇਦਾ ਨਹੀਂ ਨਾ ਹੋਣਾ ਦਵਾਈ ਲਈ ਦਾ। ਇੱਦਾਂ ਹੀ ਇਹ ਨਾਮ ਜਦ ਆਪਾਂ ਜਪਦੇ ਹਾਂ, ਗੁਰਬਾਣੀ ਪੜ੍ਹਦੇ ਹਾਂ, ਗੁਰਮੰਤਰ ਜਪਦੇ ਹਾਂ, ਜਿੰਨਾ ਮਰਜ਼ੀ ਕਰ ਲਓ, ਜਦ ਤੱਕ ਤੁਸੀਂ ਪਰਹੇਜ਼ ਨਹੀਂ ਕਰਦੇ ਜਦ ਤੱਕ ਤੁਹਾਡੀ ਗੱਲ ਨਹੀਂ ਬਣਨੀ, ਨਹੀਂ ਅਵਸਥਾ ਬਣਨੀ, ਨਹੀਂ ਪਰਮਾਤਮਾ ਨੂੰ ਤੁਸੀਂ ਮਿਲ ਸਕਦੇ। ਕਿਉਂ? ਕਿਉਂਕਿ ਉਹ ਤਾਂ ਸਾਡਾ ਪਰਮਾਤਮਾ ਨਿਰਵੈਰ ਹੈ, ਨਿਰਭਉ ਆ, ਉਹਦਾ ਤਾਂ ਕਿਸੇ ਨਾਲ ਵੈਰ ਹੀ ਨਹੀਂ ਹੈ। ਤੇ ਫਿਰ ਆਪਾਂ ਵੈਰ ਰੱਖ ਕੇ ਉਹਨੂੰ ਮੈਲੇ ਕੁਚੈਲੇ ਕਿੱਦਾਂ ਮਿਲ ਸਕਦੇ ਹਾਂ? ਕਿਉਂਕਿ ਜਿਹੜੀ ਮੈਲ ਆ ਉਹ ਸਾਡੇ ਮਨ ਨੂੰ ਲੱਗੀ ਆ, ਤਨ ਨੂੰ ਤਾਂ ਕੁਛ ਲੱਗਿਆ ਹੀ ਨਹੀਂ। ਤਨ ਤਾਂ ਸਾਡਾ ਸਾਫ਼ ਹੈ, ਮੈਲ ਕਾਹਨੂੰ ਲੱਗੀ ਹੈ? ਮਨ ਨੂੰ। ਮੈਲ ਮਨ ਨੂੰ ਲੱਗਦੀ ਕਾਹਦੀ ਹੈ? ਵਿਚਾਰਾਂ ਦੀ, ਵਿਕਾਰਾਂ ਦੀ।
ਹੁਣ ਮਨ ਦੇ ਵਿੱਚ ਤੁਸੀਂ ਕਿਸੇ ਦੇ ਪ੍ਰਤੀ ਕੀ ਸੋਚਦੇ ਹੋ ਇਹ ਮਹਾਰਾਜ ਜਾਣਦਾ ਹੈ ਤੇ ਜਾਂ ਤੁਸੀਂ ਜਾਣਦੇ ਹੋ। ਦਾਸ ਨੂੰ ਤਾਂ ਨਹੀਂ ਪਤਾ ਵੀ ਇਸ ਟਾਈਮ ਵੀ ਤੁਹਾਡੇ ਮਨ 'ਚ ਕੀ ਚੱਲ ਰਿਹਾ। ਤੁਸੀਂ ਮਨ ਦੇ ਨਾਲ ਇੱਥੇ ਬੈਠੇ ਹੋ ਕਿ ਸਿਰਫ ਤਨ ਹੀ ਲੈ ਕੇ ਬੈਠੇ ਹੋ? ਕਿਉਂਕਿ ਮਹਾਰਾਜ ਤਾਂ ਘਟ ਘਟ ਤੇ ਜਾਣਦਾ ਹੈ, ਉਹ ਤਾਂ ਅੰਦਰ ਦੀਆਂ ਜਾਣਦਾ ਹੈ। ਤੇ ਅਸੀਂ ਅੰਦਰ ਹੀ ਉਤਰਨਾ ਹੈ, ਅੰਦਰ ਹੀ ਉਤਰ ਕੇ ਉਹਦੇ ਨਾਲ ਮਿਲਾਪ ਕਰਨਾ ਹੈ। ਮਹਾਰਾਜ ਤੋਂ ਕਦੇ ਵੀ ਕੁਛ ਛੁਪਾਇਆ ਨਹੀਂ ਜਾ ਸਕਦਾ। ਉੱਥੇ ਅਮਲਾਂ ਦੇ ਹੋਣੇ ਨੇ ਨਿਬੇੜੇ, ਕਿਸੇ ਨੇ ਤੇਰੀ ਜਾਤ ਪੁੱਛਣੀ। ਉੱਥੇ ਤੁਸੀਂ ਕਿਸੇ ਨੂੰ ਮਿਲਦੇ ਹੋ, ਜੋਤ ਪੁੱਛੋ ਕਿ ਭਾਈ ਤੁਸੀਂ ਆਪਣੀ ਜੋਤ ਪ੍ਰਗਟ ਕਰ ਲਈ ਗੁਰਮੁਖੋ, ਤੇ ਜਾਤਾਂ ਤਾਂ ਉੱਥੇ ਪੁੱਛੀਆਂ ਹੀ ਨਹੀਂ ਜਾਣੀਆਂ, ਜਾਤਾਂ ਤਾਂ ਸਾਰੀਆਂ ਇੱਥੇ ਰਹਿ ਜਾਣੀਆਂ ਹੈ। ਇਹ ਸਭ ਕੁਝ ਇੱਥੇ ਹੀ ਬਣਿਆ ਹੈ, ਇੱਥੇ ਹੀ ਰਹਿ ਜਾਣਾ, ਕੁਛ ਵੀ ਨਾਲ ਨਹੀਂ ਜਾਣਾ। ਇਹ ਆਪਾਂ ਨੂੰ ਜੋ ਕੱਪੜਾ ਮਿਲਿਆ ਹੈ, ਜੋ ਹਰਪ੍ਰੀਤ ਤੁਹਾਡੇ ਸਾਹਮਣੇ ਬੈਠੀ ਹੈ, ਸਰੀਰ ਹੈ, ਕੱਪੜਾ ਮਿਲਿਆ ਪਹਿਨਣ ਵਾਸਤੇ, ਜਿੰਨੀ ਇਹਦੀ ਮਨਿਆਦ ਹੈ ਇੰਨਾ ਪਹਿਨ ਕੇ ਫਿਰ ਵਾਪਸ ਜਾਣਾ ਪੈਣਾ। ਪਰ ਵਾਪਸ ਜੇ ਤਾਂ ਪਰਮਾਤਮਾ ਦੇ ਨਾਲ ਰਸਤੇ ਤੇ ਤੁਰਾਂਗੇ, ਮੰਜ਼ਿਲ ਤੇ ਜੀਂਦਿਆਂ ਜੀ ਪਾਲਾਂਗੇ, ਫਿਰ ਤਾਂ ਉੱਥੇ ਉਹਦੇ ਨਾਲ ਮਿਲਾਪ ਹੋ ਜਾਏਗਾ, ਫਿਰ ਤੇ ਆਉਣਾ ਜਾਣਾ ਖਤਮ। ਤੇ ਜੇ ਨਹੀਂ ਮਿਲਾਂਗੇ ਤੇ ਫਿਰ ਤੇ ਆਉਣਾ ਜਾਣਾ ਇੱਥੇ ਲੱਗਿਆ ਰਹਿਣਾ। ਬਸ ਇੱਕ ਕੱਪੜਾ ਹੀ ਪਾਇਆ ਵਾ, ਫਿਰ ਕੁੱਤੇ, ਬਿੱਲੀਆਂ, ਗਧੇ, ਘੋੜੇ, ਸੱਪ, ਪਤਾ ਨਹੀਂ ਕੀ ਕੀ ਬਣ ਕੇ ਆਉਣੇ, ਸਭ ਕੁਝ ਗੁਰਬਾਣੀ ਦੇ ਵਿੱਚ ਦਰਜ ਹੈ। ਪਰ ਆਪਾਂ ਕੀ ਕਰਦੇ ਹਾਂ, ਆਪਾਂ ਪੜ੍ਹ ਕੇ ਗਾਂਹ ਲੰਘ ਜਾਂਦੇ ਹਾਂ, ਆਪਾਂ ਅਸਰ ਹੀ ਨਹੀਂ ਕਰਦੇ ਉਸ ਤੇ, ਕਿਉਂਕਿ ਆਪਾਂ ਢੀਠ ਹਾਂ, ਸਾਡੇ ਮਨ ਜਿਹੜੇ ਉਹ ਢੀਠ ਹੋ ਚੁੱਕੇ ਆ, ਸਾਡੇ ਤੇ ਕੋਈ ਅਸਰ ਹੀ ਨਹੀਂ ਹੁੰਦਾ ਕਿ ਅਸੀਂ ਕੀ ਕਹੀਏ ਕੀ ਕਰੀਏ। ਮਹਾਰਾਜ ਸਾਨੂੰ ਤਾਂ ਬਾਰ-ਬਾਰ ਕਹਿ ਰਹੇ ਨੇ, ਗੁਰਬਾਣੀ ਬਾਰ-ਬਾਰ ਕਹਿ ਰਹੀ ਹੈ, ਸਾਧੂ ਸੰਤ ਬਾਰ-ਬਾਰ ਕਹਿ ਰਹੇ ਨੇ। ਤੇ ਅਸਲੀ ਸਾਧੂ ਸੰਤ ਦੀ ਵਾਹਿਗੁਰੂ ਜੀ ਪਹਿਚਾਣ ਕੀ ਹੈ? ਉਹ ਅਸਲੀ ਸਾਧੂ ਸੰਤ ਹੈ ਜਿਹੜਾ ਆਪਣੇ ਨਾਲ ਨਹੀਂ ਜੋੜਦਾ, ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਆਪ ਜੋੜਦੇ ਨੇ। ਹੁਣ ਅਸੀਂ ਜਿਹੜੇ ਸੰਗਤ ਨਾਲ ਜੁੜੇ ਹਾਂ ਉਹਨਾਂ ਦੇ ਰੋਗ ਨਿਵਾਰਨ ਗੁਰਦੁਆਰਾ, ਗੁਰਦੁਆਰੇ ਦਾ ਨਾਮ ਹੈ ਰੋਗ ਨਿਵਾਰਨ ਗੁਰਦੁਆਰਾ ਸੁਨਾਮ ਦੇ ਵਿੱਚ ਜਿਹੜਾ। ਤੇ ਰੋਗ ਕਿਹੜਾ, ਮਨ ਨੂੰ ਆਪਣੇ ਰੋਗ ਕਿਹੜਾ ਲੱਗਾ ਹੈ? ਸਾਨੂੰ ਸਭ ਤੋਂ ਜਿਹੜਾ ਵੱਡਾ ਰੋਗ ਲੱਗਾ ਹੈ ਉਹ ਜਨਮ ਮਰਨ ਦਾ ਰੋਗ ਲੱਗਾ ਹੈ। ਅਸੀਂ ਆਉਂਦੇ ਹਾਂ ਜਾਂਦੇ ਹਾਂ, ਪਤਾ ਨਹੀਂ ਕਿੰਨੇ ਕੁ ਜਨਮਾਂ ਦੇ ਭਟਕ ਰਹੇ ਹਾਂ, ਪਰਮਾਤਮਾ ਨਾਲ ਹਜੇ ਤੱਕ ਮਿਲਾਪ ਨਹੀਂ ਹੋ ਪਾਇਆ। ਤੇ ਨਹੀਂ ਮਿਲਾਪ ਹੋਇਆ ਤਾਂ ਹੀ ਤਾਂ ਫਿਰ ਮਨੁੱਖਾ ਦੇਹ ਦੇ ਵਿੱਚ ਆਏ ਹਾਂ। ਜੇ ਮਿਲਾਪ ਹੋਇਆ ਹੁੰਦਾ ਫਿਰ ਤਾਂ ਸਾਡਾ ਜਾਣਾ ਆਉਣਾ ਬੰਦ ਸੀ, ਫਿਰ ਤਾਂ ਆਪਾਂ ਉਹਦੇ ਚਰਨਾਂ 'ਚ ਨਿਵਾਸ ਮਿਲ ਜਾਣਾ ਸੀ ਸਾਨੂੰ। ਆਪਾਂ ਰੋਜ਼ ਜਦੋਂ ਕੋਈ ਦੁਨੀਆ ਤੋਂ ਜਾਂਦਾ ਵੀ ਆਪਾਂ ਕਹਿੰਦੇ ਹਾਂ ਪਰਮਾਤਮਾ ਆਪਣੇ ਚਰਨਾਂ 'ਚ ਨਿਵਾਸ ਦੇ, ਤੇ ਪਰਮਾਤਮਾ ਦੇ ਚਰਨਾਂ ਦੇ ਵਿੱਚ ਨਿਵਾਸ ਵਾਹਿਗੁਰੂ ਇੰਨਾ ਸੌਖਾ ਨਹੀਂ ਮਿਲਦਾ। ਇਹ ਖੇਲ ਕਠਿਨ ਆ, ਇਹਨੂੰ ਖੇਡਣਾ ਪੈਣਾ ਹੈ, ਇਹਨੂੰ ਪਹਿਲਾਂ ਜਾਣਨਾ ਪੈਣਾ ਹੈ। ਜਿਸ ਤਰ੍ਹਾਂ ਚਿੱਕੜ ਦੇ ਵਿੱਚ ਕਮਲ ਦਾ ਫੁੱਲ ਖਿਲਿਆ ਰਹਿੰਦਾ ਹੈ, ਇਦਾਂ ਆਪਾਂ ਵੀ ਇਸ ਸੰਸਾਰ ਦੇ ਵਿੱਚ ਰਹਿ ਕੇ, ਇਸ ਕਲਯੁਗੀ ਦੇ ਵਿੱਚ ਰਹਿ ਕੇ, ਗ੍ਰਹਿਸਤੀ ਜੀਵਨ ਦੇ ਵਿੱਚ ਰਹਿ ਕੇ ਆਪਣੇ ਆਪ ਨੂੰ ਨਿਰਲੇਪ ਕਰਨਾ ਪੈਣਾ, ਇਹ ਖੇਡ ਸਮਝਣੀ ਪੈਣੀ ਹੈ। ਰੋਜ਼ ਆਪਣੇ ਮਨ ਦੀ ਬੈਟਰੀ ਚਾਰਜ ਕਰਨੀ ਪੈਣੀ ਹੈ, ਰੋਜ਼ ਆਪਣੇ ਮਨ ਨੂੰ ਕੁੱਟਣਾ ਪੈਣਾ ਹੈ ਗੁਰਮੰਤਰ ਦੇ ਤੀਰ ਕੱਸ ਕੱਸ ਕੇ, ਕੱਸ ਕੱਸ ਕੇ, ਜਦ ਤੱਕ ਤੁਹਾਡਾ ਮਨ ਮੰਨਦਾ ਨਹੀਂ। ਕਿਉਂਕਿ ਗਿਆਨ ਵੀ ਆਪਾਂ ਉਨਾ ਕੁ ਇਕੱਠਾ ਕਰਨਾ ਹੈ ਕਿ ਮਨ ਮੰਨ ਜਾਵੇ ਸਾਡਾ। ਜਦ ਮਨ ਮੰਨ ਗਿਆ ਫਿਰ ਤਾਂ ਸਾਰੀ ਖੇਡ ਹੀ ਸਮਝ ਆ ਜਾਣੀ। ਕਿਉਂਕਿ ਕਈ ਇੰਨਾ ਜ਼ਿਆਦਾ ਗਿਆਨ ਇਕੱਠਾ ਕਰ ਲੈਂਦੇ ਨੇ ਕਿ ਉਹ ਨਿੱਜ ਘਰ ਤੋਂ ਗਾਂਹ ਹੀ ਲੰਘ ਜਾਂਦੇ ਨੇ, ਦਸਵੇਂ ਦਵਾਰ ਤੋਂ ਗਾਂਹ ਹੀ ਲੰਘ ਜਾਂਦੇ, ਉਹਨਾਂ ਨੂੰ ਪਤਾ ਹੀ ਨਹੀਂ ਕਿ ਅਸੀਂ ਇਹਦੇ ਵਿੱਚ ਵੀ ਵੜਨਾ। ਤੇ ਕਈ ਵਿਚਾਰੇ ਮੇਰੇ ਵਰਗਿਆਂ ਨੂੰ ਕੋਈ ਗਿਆਨ ਹੀ ਨਹੀਂ ਹੁੰਦਾ, ਉਹ ਪਿੱਛੇ ਤੁਰੇ ਫਿਰਦੇ ਆ, ਪਤਾ ਹੀ ਕੋਈ ਨਹੀਂ, ਖੇਲ ਦਾ ਹੀ ਨਹੀਂ ਪਤਾ ਅਸੀਂ ਕਰਨ ਕੀ ਆਏ ਹਾਂ, ਕਿੱਥੇ ਜਾਣਾ ਕਿੱਥੇ ਆਉਣਾ।
ਇਹ ਤਾਂ ਧੰਨ ਭਾਗ ਆ ਸਾਡੇ, ਮੈਂ ਕਹਿੰਦੀ ਆ ਕਿ ਇਸ ਸੰਗਤ ਦੇ ਜਿਨ੍ਹਾਂ ਨੂੰ ਮਹਾਰਾਜ ਨੇ ਇੰਨੀ ਕਿਰਪਾ ਕੀਤੀ, ਅਕਾਲ ਪੁਰਖ ਨੇ, ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੇ, ਕਿ ਸਾਨੂੰ ਐਸੇ ਮਹਾਂਪੁਰਸ਼ਾਂ ਨਾਲ ਸਾਡਾ ਮਿਲਾਪ ਕਰਵਾਇਆ, ਜਿਹੜੇ ਘਰ ਬੈਠੇ ਹੀ ਸਾਨੂੰ ਸੰਗਤ ਦੇ ਰਹੇ ਨੇ, ਸਾਨੂੰ ਇਹ ਸੋਝੀ ਦੇ ਰਹੇ ਨੇ, ਜੀਵਨ ਜਿਉਣ ਦੀ ਜਾਂਚ ਸਿਖਾ ਰਹੇ ਨੇ, ਕਿਸ ਤਰ੍ਹਾਂ ਤੁਸੀਂ ਇਸ ਗ੍ਰਸਤੀ ਜੀਵਨ 'ਚ ਰਹਿੰਦਿਆਂ ਹੋਇਆਂ, ਆਪਣੇ ਕੰਮਕਾਰ ਕਰਦਿਆਂ ਹੋਇਆਂ ਕਿਸ ਤਰ੍ਹਾਂ ਤੁਸੀਂ ਆਪਣੇ ਪਰਮਾਤਮਾ ਨਾਲ ਮਿਲਾਪ ਕਰਨਾ ਹੈ। ਕਿਉਂਕਿ ਮਹਾਰਾਜ ਨੇ ਤਾਂ ਕਿਹਾ ਹੀ ਨਹੀਂ ਸਾਰਾ ਦਿਨ ਗੁਟਕਾ ਫੜ ਕੇ ਬੈਠੇ ਰਹੋ। ਮਹਾਰਾਜ ਤੇ ਕਹਿੰਦੇ ਨੇ ਹਾਥ ਪਾਂਵ ਸੇ ਕਾਮ ਕਰ ਚੀਤ ਨਿਰੰਜਨ ਨਾਲ, ਮੁਸ਼ਕਲ ਕੀ ਹੈ? ਹੱਥਾਂ ਪੈਰਾਂ ਨਾਲ ਕੰਮ ਕਰੀ ਚਲੋ, ਜੀਭਾ ਤਾਂ ਕੋਈ ਕੰਮ ਨਹੀਂ ਕਰਦੀ, ਜੀਭਾ ਨਾਲ ਕੀ ਕਰਨਾ? ਵਾਹਿਗੁਰੂ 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 ਕਰੀ ਚਲੋ ਸਾਰਾ ਦਿਨ, ਏਦਾਂ ਕੀ ਮੁਸ਼ਕਲ ਹੈ? ਮੁਸ਼ਕਲ ਪਰ ਇਹ ਹੈ ਕਿ ਆਪਣੀ ਜੀਭਾ ਤੇ ਕਰ ਲੈਂਦੀ ਆ, ਮਨ ਨਹੀਂ ਕਰਦਾ, ਮਨ ਕਿਤੇ ਹੋਰ ਹੀ ਉਡਾਰੀਆਂ ਮਾਰ ਲੈਂਦਾ। ਮਨ ਤੇ ਸਾਰਾ ਦਿਨ ਬਸ ਉਹ ਨਿੰਦਿਆ, ਚੁਗਲੀ, ਵੈਰ, ਵਿਰੋਧ, ਇਹਨੂੰ ਫੋਨ ਕਰ, ਉਹਨੂੰ ਫੋਨ ਕਰ, ਉਹ ਮਾੜਾ, ਆਹ ਮਾੜਾ, ਇਹਨਾਂ ਚੀਜ਼ਾਂ 'ਚ ਹੀ ਆਪਣਾ ਲੰਘ ਜਾਂਦਾ ਸਾਰਾ ਦਿਨ। ਪਰ ਵਾਹਿਗੁਰੂ, ਇਹ ਜੇ ਆਪਾਂ ਇਹ ਚੀਜ਼ਾਂ ਨਾ ਛੱਡੀਆਂ ਨਾ ਤੇ ਆਪਾਂ ਖੇਲ ਹਾਰ ਜਾਵਾਂਗੇ, ਹਾਰ ਜਾਵਾਂਗੇ। ਸਭ ਤੋਂ ਜਿਹੜੀ ਮੁਸ਼ਕਲ ਇਸ ਖੇਲ ਨੂੰ ਜਿੱਤਣ ਵਿੱਚ ਆ ਰਹੀ ਆ, ਉਹ ਇਹੀ ਆ ਰਹੀ ਆ। ਦਾਸ ਨੇ ਐਸੇ ਗੁਰਮੁਖਾਂ ਦੇ ਨਾਲ ਵੀ ਮੇਲ ਹੋਇਆ। ਅੱਜ ਦਾਸ ਦਾ ਐਕਚੁਅਲੀ ਕੰਮ ਤੇ ਹੀ ਇੱਕ ਐਸੇ ਗੁਰਮੁਖ ਨਾਲ ਮੇਲ ਹੋਇਆ। ਕਾਫੀ ਮੈਂ ਕੁੜੀਆਂ ਨੂੰ ਜੋੜਦੀ ਰਹਿੰਦੀ, ਅੱਜ ਜਿਨ੍ਹਾਂ ਨਾਲ ਗੱਲ ਕੀਤੀ ਉਹਨਾਂ ਦੀ ਅਵਸਥਾ ਵੀ ਬਹੁਤ, ਹਜੇ ਉਹਨਾਂ ਨੇ ਅੰਮ੍ਰਿਤ ਨਹੀਂ ਛਕਿਆ, ਪਰ ਉਹ 7-8 ਸਾਲ ਤੋਂ ਇਸ ਪਾਸੇ ਲੱਗੇ ਨੇ। ਜਦੋਂ ਮੈਂ ਉਹਨਾਂ ਨਾਲ ਗੱਲ ਕੀਤੀ ਤੇ ਮੈਨੂੰ ਪਤਾ ਲੱਗਾ ਕਿ ਉਹਨਾਂ ਦੀ ਅਵਸਥਾ ਕਾਫੀ ਗਾਂਹ ਜਾ ਚੁੱਕੀ ਹੈ, ਦਾਸ ਤੋਂ ਵੀ ਸ਼ਾਇਦ ਬਹੁਤ ਗਾਂਹ, ਪਰ ਉਹ ਉੱਥੇ ਅਟਕੇ ਹੋਏ ਨੇ, ਖੜੇ ਹੋਏ ਨੇ। ਕਿਉਂ? ਕਿਉਂਕਿ ਉਹਨਾਂ ਨੂੰ ਹੁਣ ਅੱਗੇ ਕੋਈ ਜੁਗਤੀ ਵਿਧੀ ਦੱਸਣ ਵਾਲਾ ਨਹੀਂ ਮਿਲ ਰਿਹਾ। ਸੋ ਦਾਸ ਨੇ ਫਿਰ ਉਹਨਾਂ ਨੂੰ ਹੁਣ ਕਿਹਾ ਵਾ ਕਿ ਤੁਹਾਨੂੰ ਮੈਂ ਐਪ ਨਾਲ ਜੋੜਦੀ ਹਾਂ। ਉਹਨਾਂ ਦਾ ਫੋਨ ਥੋੜਾ ਖਰਾਬ ਸੀ, ਪੁਰਾਣਾ ਸੀ, ਨਹੀਂ ਅੱਜ ਜੋੜ ਪਾਈ, ਪਰ ਉਹਨਾਂ ਦੀ ਅਵਸਥਾ ਬਣੀ ਹੋਈ ਹੈ ਕਿਉਂਕਿ ਉਹ ਉਹਨਾਂ ਨੇ ਪਰਹੇਜ਼ ਕਰ ਰਹੇ ਨੇ। ਉਹ ਜਦ ਤੁਸੀਂ ਪਰਹੇਜ਼ ਕਰਦੇ ਹੋ ਤਾਂ ਸਮਝੋ, ਬਾਬਾ ਜੀ ਕਹਿੰਦੇ ਨੇ ਤੁਸੀਂ ਅੱਧੇ ਸੰਤ ਬਣ ਗਏ। ਕਿਉਂ? ਕਿਉਂਕਿ ਤੁਸੀਂ ਪਰਹੇਜ਼ ਕਰਨਾ ਸ਼ੁਰੂ ਕਰਤਾ, ਨਿੰਦਿਆ, ਚੁਗਲੀ, ਵੈਰ, ਵਿਰੋਧ ਸਾਰਾ ਛੱਡਤਾ। ਇਹ ਐ ਨਹੀਂ ਕਿ ਕਹਿਣਾ ਬਸ ਘਰੋਂ ਨਹੀਂ ਬਾਹਰ ਨਿਕਲਦੇ ਇਸ ਕਿਸੇ ਨੂੰ, ਤੁਸੀਂ ਮਨ ਵਿੱਚ ਵੀ ਨਹੀਂ ਆਪਣੇ ਕਿਸੇ ਦੇ ਪ੍ਰਤੀ ਵੈਰ ਵਿਰੋਧ ਲਿਆਉਣਾ। ਇਹ ਹੈ ਔਖਾ ਆ, ਪਰ ਜਦੋਂ ਪ੍ਰੈਕਟਿਸ ਕਰੋਗੇ ਹੋ ਜਾਏਗਾ। ਜਦੋਂ ਤੁਹਾਨੂੰ ਸਮਝ ਆ ਗਈ ਨਾ ਕਿ ਇਹ ਉਹ ਸਾਡੇ ਸਾਹਮਣੇ ਵਾਲਾ ਸਾਨੂੰ ਗਾਲਾਂ ਨਹੀਂ ਕੱਢ ਰਿਹਾ, ਜਦੋਂ ਸੱਸ ਨੂੰ ਇਹ ਸਮਝ ਆ ਗਿਆ ਕਿ ਮੇਰੀ ਨੂੰਹ ਮੈਨੂੰ ਬੁਰਾ ਭਲਾ ਨਹੀਂ ਕਹਿ ਰਹੀ, ਇਹਦੇ ਵਿੱਚ ਜਿਹੜੇ ਪੰਜ ਚੋਰ ਵਸਦੇ ਨੇ ਉਹ ਇਹਦੇ ਕੋਲ ਕਹਾ ਰਹੇ ਨੇ, ਤੇ ਸੱਸ ਦਾ ਭਲਾ ਹੋ ਜਾਣਾ। ਤੇ ਜਦੋਂ ਨੂੰਹ ਨੂੰ ਇਹ ਸਮਝ ਆ ਗਿਆ ਕਿ ਮੇਰੀ ਸੱਸ ਮੈਨੂੰ ਨਹੀਂ ਬੁਰਾ ਭਲਾ ਕਹਿ ਰਹੀ, ਜਿਹੜੇ ਇਹਦੇ ਵਿੱਚ ਜਿਹੜੇ ਪੰਜ ਚੋਰ ਵਸ ਰਹੇ ਨੇ ਉਹ ਕਰਵਾ ਰਹੇ ਨੇ, ਤੇ ਫਿਰ ਨੂੰਹ ਦਾ ਭਲਾ ਹੋ ਜਾਣਾ। ਇਸੇ ਤਰ੍ਹਾਂ ਹੀ ਸਾਰੇ ਰਿਸ਼ਤੇ ਨੇ, ਦਰਾਣੀ, ਜਠਾਣੀ, ਨਨਾਣ, ਆਪਾਂ ਇਹਨਾਂ 'ਚ ਉਲਝੇ ਪਏ ਆ। ਬਸ ਇਹਨਾਂ ਦੇ ਉਲਝ ਉਲਝ ਕੇ ਹੀ ਇਹ ਖੇਡ ਜਿਹੜੇ ਆਪਾਂ ਨੂੰ ਖੇਡਣ ਵਾਸਤੇ ਮਿਲੇ ਸੀ ਮਹਾਰਾਜ ਨੇ, ਕੋਈ ਬਾਕੀ ਬੱਚਿਆਂ ਦੀ ਚਿੰਤਾ, ਤੇ ਮਹਾਰਾਜ ਨੇ ਤਾਂ ਪੱਥਰਾਂ ਦੇ ਵਿੱਚ ਵੀ ਸਾਰਾ ਖਾਣਾ ਦਾਣਾ ਉਹਨਾਂ ਦਾ, ਜੀਵ ਜੰਤੂਆਂ ਦਾ ਵੀ ਰੱਖਿਆ, ਤੇ ਆਪਾਂ ਆਪਣੇ ਬੱਚਿਆਂ ਦੀ ਫਿਕਰ ਕਰੀ ਜਾਂਦੇ ਹਾਂ। ਜੇ ਮਹਾਰਾਜ ਨੇ ਸਾਨੂੰ ਇੱਥੇ ਤੱਕ ਲੈ ਆਂਦਾ ਤੇ ਕੀ ਸਾਡੇ ਬੱਚਿਆਂ ਨੂੰ ਅੱਗੇ ਨਹੀਂ ਲਿਜਾਣਗੇ?
ਹੁਣ ਜੇ ਦਾਸ ਆਪਣੀ ਐਗਜ਼ਾਮਪਲ ਦੇਵੇ ਤੇ ਦਾਸ 6ਵੀਂ 7ਵੀਂ ਚ ਪੜ੍ਹਦੀ ਸੀ ਜਦੋਂ ਦਾਸ ਦੇ ਡੈਡੀ ਦੀ ਡੈਥ ਹੋ ਗਈ ਸੀਗੀ, ਤੇ ਸੋਚਿਆ ਵੀ ਨਹੀਂ ਸੀਗਾ ਵੀ ਇੱਥੇ ਕੈਨੇਡਾ ਦੀ ਧਰਤੀ ਤੇ ਆਉਣਾ, ਪਰ ਮਹਾਰਾਜ ਨੇ ਇੱਥੇ ਦਾਣਾ ਪਾਣੀ ਲਿਖਿਆ ਸੀਗਾ। ਹੁਣ 25 ਸਾਲ ਆਏ ਨੂੰ ਵੀ ਹੋ ਗਏ ਇੱਥੇ। ਸੋ ਮਹਾਰਾਜ ਨੇ ਸਭ ਕੁਝ ਪਹਿਲਾਂ ਹੀ ਡਿਸਾਈਡ ਕੀਤਾ ਹੈ। ਇਹ ਅਸੀਂ ਮਤਲਬ ਕਹਿ ਲਓ ਕਿ ਸਾਡੀ ਮੱਤ ਬੁੱਧੀ ਕਹਿ ਲਓ ਕਿ ਅਸੀਂ ਫਿਕਰ ਕਰੀ ਜਾਂਦੇ ਹਾਂ। ਇੱਕ ਪਾਸੇ ਕਹਿ ਦਿੰਦੇ ਆਪਾਂ ਵੀ ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸੀ ਤਾਈ, ਇਹ ਵੀ ਪੜ੍ਹ ਵੀ ਲਿਆ, ਪਰ ਫਿਰ ਚਿੰਤਾ ਵੀ ਛੱਡੀ ਨਹੀਂ ਅਸੀਂ। ਮਹਾਰਾਜ ਤਾਂ ਕਹਿੰਦੇ ਨੇ ਕਿ ਚਿੰਤਾ ਤੁਸੀਂ ਮੇਤੇ ਛੱਡ ਦਿਓ, ਤੁਸੀਂ ਚਿੰਤਨ ਕਰੋ। ਚਿੰਤਨ ਕੀ ਹੈ? ਉਹਦੇ ਨਾਮ ਦਾ ਚਿੰਤਨ, ਉਹਦੀ ਯਾਦ ਦਾ ਚਿੰਤਨ, ਹਰ ਵਕਤ ਉਹਦੀ ਯਾਦ ਰਵੇ। ਕਿਉਂਕਿ ਜ਼ਿਹਨ ਦੇ ਵਿੱਚ ਵਿਹਲਾ ਮਨ ਸ਼ੈਤਾਨ ਦਾ ਘਰ। ਵਾਹਿਗੁਰੂ, ਜੇ ਤੁਹਾਡਾ ਮਨ ਵਿਹਲਾ ਹੋਏਗਾ ਤਾਂ ਹੀ ਉਹ ਸ਼ੈਤਾਨੀਆਂ ਕਰੇਗਾ, ਤਾਂ ਹੀ ਉਹ ਨਿੰਦਿਆ ਚੁਗਲੀ ਵੱਲ ਜਾਏਗਾ, ਤਾਂ ਹੀ ਉਹ ਵਿਕਾਰਾਂ ਵਿਚਾਰਾਂ ਵਿੱਚ ਪਏਗਾ। ਜੇ ਹਰ ਟਾਈਮ ਯਾਦ ਹੀ ਤੁਹਾਡੇ ਉਹਦੀ ਪਰਮਾਤਮਾ ਦੀ ਵਸੀ ਰਵੇ ਤੇ ਕਿੱਦਾਂ ਤੁਸੀਂ ਗਲਤ ਕੰਮ ਕਰ ਲਓਗੇ? ਗਲਤ ਕੰਮ ਕਰਨ ਤੋਂ ਪਹਿਲਾਂ ਤੁਸੀਂ ਕਹੋਗੇ ਕਿ ਨਹੀਂ, ਪਰਮਾਤਮਾ ਤੇ ਤੁਹਾਡੇ ਨਾਲ ਹਰ ਵਕਤ ਉਹਦੀ। ਹੁਣ ਅੰਮ੍ਰਿਤ ਛਕਦੇ ਆ, ਜਿਹੜੇ ਸਾਨੂੰ ਪੰਜ ਕਕਾਰ ਦਿੱਤੇ ਜਾਂਦੇ ਨੇ, ਉਹ ਵੀ ਹਰ ਇੱਕ ਕੋਈ ਕਕਾਰ ਕਿਸੇ ਨਾ ਕਿਸੇ ਦੀ ਕਿਸੇ ਨਾ ਕਿਸੇ ਨਿਸ਼ਾਨੀ ਹੈ, ਉਹਦਾ ਚਿੰਨ੍ਹ ਹੈ, ਉਹਦਾ ਕੋਈ ਮਹੱਤਵ ਹੈ। ਉਹ ਐਵੇਂ ਨਹੀਂ ਮਹਾਰਾਜ ਨੇ ਬਖਸ਼ੇ। ਹੁਣ ਕੜਾ ਸੱਜੇ ਹੱਥ 'ਚ ਪਾਉਂਦੇ ਆ, ਇਹ ਕਾਹਦੀ ਨਿਸ਼ਾਨੀ ਹੈ? ਕਿ ਸਾਨੂੰ ਗਲਤ ਕੰਮ ਕਰਨ ਤੋਂ ਰੋਕਦਾ ਹੈ, ਵਰਜਦਾ ਹੈ ਸਾਨੂੰ ਗਲਤ ਕੰਮ ਕਰਨ ਤੋਂ। ਮੰਨ ਲਓ ਕਿ ਤੁਸੀਂ ਕੋਈ ਕੰਮ ਕਰਨ ਲੱਗੋ, ਕੋਈ ਗਲਤ, ਕੋਈ ਚੋਰੀ ਕਰਨ ਲੱਗੋ, ਤੇ ਤੁਹਾਨੂੰ ਕੜਾ ਤੁਹਾਡਾ ਕੀ ਯਾਦ ਦਿਵਾਉਂਦਾ ਹੈ ਕਿ ਨਹੀਂ, ਪ੍ਰਮਾਤਮਾ ਨੇ ਮੈਨੂੰ ਇਹ ਕੰਮ ਤੋਂ ਵਰਜਿਆ। ਮਤਲਬ ਹਰੇਕ ਚੀਜ਼ ਦੀ ਕੋਈ ਆਪਣੀ ਇੰਪੋਰਟੈਂਸ ਆ ਉਹਦੇ ਵਿੱਚ, ਐਵੇਂ ਨਹੀਂ ਮਹਾਰਾਜ ਨੇ ਸਾਨੂੰ ਇਹ ਨਿਸ਼ਾਨੀਆਂ ਬਖਸ਼ੀਆਂ। ਸੋ ਕਹਿਣ ਤੋਂ ਭਾਵ ਇਹ ਆ ਕਿ ਆਪਾਂ ਪਰਹੇਜ਼ ਰੱਖ ਕੇ ਵਾਹਿਗੁਰੂ ਦੇ ਜਹਾਜ਼ ਤੇ ਚੜ੍ਹ ਸਕਦੇ ਹਾਂ ਤੇ ਆਪਾਂ ਉੱਤਰ ਵੀ ਜਾਂਦੇ ਹਾਂ ਬਸ ਘੜੀ ਦੀ ਘੜੀ। ਜਿਵੇਂ ਹੁਣ ਅੱਜ ਆਪਾਂ ਇੱਥੇ ਸਤ ਸੰਗਤ ਕਰ ਰਹੇ ਹਾਂ, ਸਤ ਸੰਗਤ ਕੈਸੀ ਜਾਣੀਏ ਜਿੱਥੇ ਏਕੋ ਨਾਮ ਵਖਾਣੀਏ, ਜਿੱਥੇ ਉਹ ਇੱਕ ਦੇ ਨਾਮ ਦੀਆਂ ਵਡਿਆਈਆਂ ਹੀ ਹੁੰਦੀਆਂ ਨੇ। ਸਾਨੂੰ ਨਿੰਦਿਆ ਚੁਗਲੀ ਤੋਂ ਤਾਂ ਵਰਜਿਆ ਹੈ। ਮਹਾਰਾਜ ਕਹਿੰਦੇ ਸਾਨੂੰ ਵਡਿਆਈਆਂ ਕਰਨ ਦਾ ਵੀ ਕਿਸੇ ਦਾ ਹੱਕ ਨਹੀਂ ਇੱਥੋਂ ਤੱਕ। ਨਿੰਦਿਆ ਚੁਗਲੀ ਤੇ ਬਹੁਤ ਦੂਰ ਦੂਰ ਦੀ ਗੱਲ ਹੈ, ਬਹੁਤ ਦੂਰ ਦੂਰ ਦੀ, ਕਿਉਂਕਿ ਸਾਰਾ ਖੇਲ ਹੀ ਉਹਦਾ ਵਰਤਿਆ। ਜੇ ਹੁਣ ਸਾਰੀ ਦੁਨੀਆ ਹੀ ਵਾਹਿਗੁਰੂ ਵਾਹਿਗੁਰੂ ਕਰਕੇ ਉਹਦੇ ਨਾਲ ਮਿਲਾਪ ਹੋ ਜਾਵੇ, ਫਿਰ ਤਾਂ ਮਹਾਰਾਜ ਦਾ ਖੇਲ ਹੀ ਖਤਮ। ਕਿਉਂਕਿ ਜਿਹੜੇ ਜਪ ਰਹੇ ਨੇ ਉਹ ਵੀ ਉਹਦੇ ਹੁਕਮ 'ਚ ਹੀ ਜਪ ਰਹੇ ਨੇ, ਜਿਹੜੇ ਨਹੀਂ ਜਪ ਰਹੇ ਉਹ ਵੀ ਉਹਦੇ ਹੁਕਮ 'ਚ ਹੀ। ਇਹ ਤਾਂ ਉਹਦਾ ਹੁਕਮ ਆ ਸਾਰੀ। ਮਤਲਬ ਜੋ ਕਰਮੀ ਆਪੋ ਆਪਣੀ ਕਹਿ ਨੇੜੇ ਕੈ ਦੂਰ। ਜਿਹਨੇ ਜਿੱਦਾਂ ਜਿੱਦਾਂ ਦੇ ਕੋਈ ਕਰਮ ਕੀਤੇ ਆ, ਉਸ ਹਿਸਾਬ ਦੇ ਨਾਲ ਉਹ ਕਰੀ ਜਾ ਰਿਹਾ ਹੈ, ਜਪੀ ਜਾ ਰਿਹਾ ਹੈ, ਜਪਾਈ ਜਾ ਰਿਹਾ ਹੈ। ਹੁਣ ਖੇਡ ਜਿਹਨੂੰ ਜਿੰਨੀ ਸਮਝ ਆਈ, ਹੁਣ ਟੀਕੇ ਵੀ ਹੋਏ ਨੇ, ਕੀਤੇ ਨੇ, ਅਰਥ ਕੀਤੇ ਗਏ ਨੇ ਗੁਰਬਾਣੀ ਦੇ, ਉਹ ਵੀ ਬਾਬਾ ਜੀ ਦੱਸਦੇ ਹੁੰਦੇ ਨੇ ਕਿ 60-70% ਤੱਕ ਹੀ ਉਹ ਸਹੀ ਨੇ। ਕਿਉਂ? ਕਿਉਂਕਿ ਜਿੰਨੀ ਕਿਸੇ ਦੀ ਅਵਸਥਾ ਸੀ ਉਨੀ ਕੁ ਉਹਨਾਂ ਨੇ ਡੁਬਕੀ ਮਾਰੀ ਤੇ ਉਹ ਹੀਰੇ ਮੋਤੀ ਕੱਢ ਲਿਆਂਦੇ ਤੇ ਉਸ ਹਿਸਾਬ ਨਾਲ ਅਰਥ ਕਰ ਲਿਆ। ਪਰ ਗੁਰਬਾਣੀ ਦੇ ਜੇ ਕਹੋ ਵੀ ਸਹੀ ਅਰਥ ਕੋਈ ਕਰ ਲੇ, ਉਹ ਅਗਾਧ ਬੋਧ ਹੈ। ਗੁਰਬਾਣੀ ਦੇ ਕੋਈ ਸਹੀ ਅਰਥ ਨਹੀਂ ਕਰ ਸਕਦਾ, ਕਿਉਂਕਿ ਉਹ ਤਾਂ ਮਾਲਕ ਦੀਆਂ ਵਡਿਆਈਆਂ ਜਿੰਨੀਆਂ ਤੁਸੀਂ ਕਰੀ ਜਾਓਗੇ ਉਹਨੇ ਹੋਰ ਉਨੇ ਵੱਡਾ ਹੋਈ ਜਾਣਾ। ਤੇ ਉਹ ਸਾਡੀਆਂ ਵਡਿਆਈਆਂ ਦਾ ਭੁੱਖਾ ਵੀ ਨਹੀਂ ਹੈਗਾ। ਜੇ ਆਪਾਂ ਉਹਦੀਆਂ ਵਡਿਆਈਆਂ ਨਾ ਕਰਾਂਗੇ ਉਹਦਾ ਕੁਛ ਘਟਣਾ ਨਹੀਂ, ਤੇ ਜੇ ਵਡਿਆਈਆਂ ਕਰ ਦਾਂਗੇ ਉਹਦਾ ਕੁਛ ਵਧਣਾ ਨਹੀਂ, ਕਿਉਂਕਿ ਉਹ ਤਾਂ ਹੈ ਹੀ ਮਤਲਬ ਸਾਰੀ ਸ੍ਰਿਸ਼ਟੀ ਦਾ, ਲੋਕ ਪਰਲੋਕ ਦਾ ਰਚਨਹਾਰਾ ਹੈ ਹੀ ਉਹ। ਕਣ ਕਣ ਵਿੱਚ ਉਹ ਵਸਿਆ ਹੈ, ਕੀੜੀ ਤੋਂ ਲੈ ਕੇ ਹਾਥੀ ਤੱਕ, ਕੀ ਦਰਖਤਾਂ ਦੀ ਜੂਨ, ਸਭ ਦੇ ਵਿੱਚ ਉਹ ਹੀ ਆਪ ਹੀ ਵਰਤ ਰਿਹਾ ਹੈ।
ਤੇ ਪਰ ਜਦੋਂ ਸਾਨੂੰ ਇਸ ਗੱਲ ਦੀ ਸਮਝ ਆ ਗਈ, ਅਸੀਂ ਉਹਦੇ ਮਾਰਗ ਤੇ ਚੱਲ ਪਏ, ਸੋਝੀ ਅਸਲੀ ਫੇਰ ਹੀ ਆਉਣੀ ਹੈ। ਫਿਰ ਅਸੀਂ ਉਹਦੇ ਰਸਤੇ ਤੇ ਜਦੋਂ ਤੁਰ ਪਾਂਗੇ ਤੇ ਮੰਜ਼ਿਲ ਸਾਡੇ ਤੋਂ ਦੂਰ ਨਹੀਂ ਹੈ। ਸੋ ਵਾਹਿਗੁਰੂ ਗੁਰਮੰਤਰ ਜਪ ਕੇ ਅਸੀਂ ਉਹਦੇ ਰਸਤੇ ਤੇ ਤੁਰ ਸਕਦੇ ਹਾਂ। ਇਹ ਸ਼ੁਰੂਆਤ ਹੈ, ਵਾਹਿਗੁਰੂ ਗੁਰਮੰਤਰ ਜਪਣਾ ਸ਼ੁਰੂਆਤ ਹੈ। ਜਦੋਂ ਤੁਸੀਂ ਸਵਾਸ ਗਰਾਸ, ਇਹਨੂੰ ਵਾਹਿਗੁਰੂ ਗੁਰਮੰਤਰ ਜਪਣਾ, ਇਹ ਨਹੀਂ ਆਪਾਂ ਉਦਾਂ ਹੀ ਕਰੀ ਵਾਹਿਗੁਰੂ ਵਾਹਿਗੁਰੂ, ਸਵਾਸ ਗਰਾਸ ਜਪਣਾ ਹੈ। ਸਵਾਸ ਮੀਨਸ ਸਾਹ ਭਰਿਆ, ਮਤਲਬ ਆਕਸੀਜਨ ਅੰਦਰ, ਵਾਹ ਤੇ ਨਾਭ ਘਾਟ ਤੇ ਚੋਟ ਲੱਗੀ। ਇਹ ਸੁੰਨ ਘਾਟ ਤੇ ਨਾਭ ਘਾਟ ਢਾਈਆਂ ਗਿੱਠਾਂ ਦਾ ਜਿਹੜਾ ਇਹ ਸਫ਼ਰ ਹੈ, ਇਹ ਹੀ ਹੈ ਸਾਡੇ ਭਵਜਲ, ਇਹ ਹੀ ਅਸੀਂ ਪਾਰ ਕਰਨਾ ਹੈ। ਮਤਲਬ ਜਿੱਥੋਂ ਅਸੀਂ ਸਵਾਸ ਅੰਦਰ ਲੈਂਦੇ ਹਾਂ, ਗਰਾਈਆਂ ਲੈਂਦੇ ਹਾਂ ਅਸੀਂ ਆਕਸੀਜਨ ਦੀਆਂ, ਕਹਿ ਲਓ ਗਰਾਈ ਜਿਹਨੂੰ ਕਹਿ ਦਿੰਦੇ ਬੁਰਕੀ ਪਾਉਣੀ। ਸਵਾਸ ਗਰਾਸ, ਸਵਾਸ ਸਾਹ ਅੰਦਰ ਭਰਿਆ, ਇੱਥੋਂ ਸੁੰਨ ਘਾਟ ਤੋਂ ਜਿੱਥੋਂ ਸਾਨੂੰ ਮਹਾਰਾਜ ਸਵਾਸ ਦੇ ਰਹੇ ਨੇ, ਪਵਨ ਗੁਰੂ ਪਾਣੀ ਪਿਤਾ, ਉੱਥੋਂ ਅਸੀਂ ਪਵਨ ਦਾ ਪੱਲਾ ਫੜ ਕੇ ਨਾਲ ਹੀ ਅੰਦਰ।